ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ।
62838 71527।
ਅੱਜ ਆਪਾਂ ਦਿਖਾਵਾਂਗੇ ਦੋ ਤਾਜ਼ੀਆਂ ਸੂਈਆਂ ਵੇ ਤੇ ਇੱਕ ਗੱਭਣ ਵੈੜ, ਹਨਾ?
ਹਾਂ, ਉਹ 25।
ਪਹਿਲਾ ਨੰਬਰ ਜਿਹੜੀ ਵੈੜ ਦੇਖਦੇ ਜਰਸੀ ਚ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਆ ਬਾਈ, ਕੱਲ ਦੀ ਸੂਈ ਜੀ ਹੈ।
ਬੱਚਾ ਕੀ ਆ?
ਬੱਚਾ ਬੱਚਾ ਜੀ।
ਜੇਰ ਜਰੋਕਿਆ?
ਆਪਣੀ ਗਾਰੰਟੀ ਹੈ ਜੀ।
ਕਿੰਨਾ ਕੁ ਬੋਲਾ ਹੈਗਾ?
ਬੋਲਾ ਰਾਤ ਕੱਢਿਆ ਹੋਊਗਾ 4 4.25 ਕਿਲੋ ਜੀ ਬੱਚੇ ਨੂੰ।
ਚੋਣ ਚਾਂ ਦੀ ਇੱਕ ਨੰਬਰ ਆ।
ਇੱਕ ਨੰਬਰ ਦੀ ਧਾਰਾਂ ਮਾਰ ਲੈਂਦੇ ਆਪਾਂ।
ਧਾਰਾ ਮਾਰਦੀ ਪਹਿਲਾਂ ਤਾਂ ਇਹਦੀ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਪਹਿਲਾਂ ਆਪਾਂ ਧਾਰਾ ਹੀ ਮਾਰ ਕੇ ਦਿਖਾ ਦਈਏ ਤੇ ਚੋਣ ਚਵਾ ਦੇਖੋ, ਮੋਟਾ ਮੋਟਾ ਸਾਫ ਸੁਥਰਾ। ਮਗਰ ਥਣਾ ਜੀ ਮਾਰਦੀ ਬਸ। ਸੋ ਕੋਈ ਆਪਾਂ ਨੈਣਾ ਨਹੀਂ ਪਾਇਆ, ਬੱਚਾ ਨਹੀਂ ਛੱਡਿਆ, ਆਰਾਮ ਨਾਲ ਉਦਾਂ ਹੀ ਬਹਿ ਗਏ ਥੱਲੇ। ਸੋ ਦੇਖੋ ਚੋਣ ਦੇਖੋ, ਮੋਟਾ ਮੋਟਾ, ਕਿਆ ਬਾਤ ਆ। ਬਸ ਠੀਕ ਆ, ਓਕੇ। ਤੇ ਸਵੇਰ ਦੀ ਚਵਾਈ ਦੀ ਹਜੇ ਕਰਨੀ ਹੈ, ਹਨਾ?
ਕਰਨੀ ਹੋ ਵੀਰੇ।
ਠੀਕ ਹੈ। ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ 17 18 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਲੇ, ਠੰਡਾ ਦੇ ਦੂੰਗਾ।
ਮੁੱਲ ਇਹਦਾ ਕੀ ਹੋਊਗਾ?
ਮੁੱਲ ਆਪਾਂ ਫੋਨ ਤੇ ਕਰਾਂਗੇ, ਬਿਲਕੁਲ ਜਾਇਜ਼।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਦੇਖ ਸਕਦਾ, ਦੂਜਾ ਸੂਆ ਵੈੜ ਸੂਈ ਸਵਾਈ ਤੇ 17 18 ਕਿਲੋ ਦੁੱਧ ਮੰਨ ਕੇ ਬੰਦਾ ਇਹਨੂੰ ਲੈ ਸਕਦਾ, ਹਨਾ? ਤੇ ਚੋਣ ਚਵਾ ਧਾਰਾ ਮਾਰ ਕੇ ਦਿਖਾਤੀਆਂ, ਤਾਜੀ ਸੂਈ ਹੈ ਤੇ ਜੇਰ ਜਮਾ ਡਾਨਾ। ਸੋ ਜੇਰ ਵਗੈਰਾ ਓਕੇ, 17 18 ਕਿਲੋ ਦੁੱਧ ਦੇ ਦੂ ਤੇ ਥਣਲੇ ਵੀ ਦੀ ਸਾਫ ਸੁਥਰੀ ਆ। ਸਵੇਰ ਦਾ ਟਾਈਮ ਹੈ, ਚਵਾਈ ਇਹਦੀ ਅਜੇ ਹੋਣੀ ਆ। ਸੋ ਦੇਖੋ ਜਿੰਦ ਜਾਨ, ਬੱਚਾ ਮੇਲ ਕਾਫ ਬੱਚਾ ਇਹਦੇ ਪਿੱਛੇ। 17 ਕਿਲੋ ਦੁੱਧ ਮੰਨ ਕੇ ਲੈ ਲਿਓ। ਲੇਵਾ ਸੋਹਣਾ, ਦਿਖਾਵਾ 20 22 ਕਿਲੋ ਵਾਲਾ ਵੀ ਕਰਦਾ, ਪਰ 17 18 ਕਿਲੋ ਹਕੀਕਤ ਦਾ ਦੁੱਧ ਜਿਹੜਾ ਇਹਨੇ ਦੇਣਾ। ਕੱਦ ਕਾਠ ਬਹੁਤ ਆ, ਜਿੰਦ ਜਾਨ ਦੇ ਵਿੱਚ ਆ, ਬੱਚਾ ਮੇਲ ਕਾਫ, ਸੂਈ ਸਵਾਈ, ਦੂਜਾ ਸੂਆ, ਦੁੱਧ 17 ਤੋਂ 18 ਲੀਟਰ ਦੁੱਧ ਦਊਗੀ ਜਮਾਂ ਇਹ। ਤੇ ਅੱਗੇ ਆਪਾਂ ਜਿਹੜੀ ਦੂਜਾ ਨੰਬਰ ਵੈੜ ਦੇਖੀ ਜਾਂਦੇ ਆ।
ਇਹ ਵੈੜ ਵੀ ਦੂਜਾ ਸੂਆ ਜੀ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ 6-7 ਦਿਨ ਹੋ ਗਏ ਹੋਣਗੇ, ਆਪਣੇ ਕੋਲ ਕੱਲ੍ਹ ਹੀ ਆਈ ਆ।
ਬੱਚਾ ਇਹਦੇ ਬੱਚਾ ਆ ਗਿਆ।
ਬੱਚਾ ਹੈ, ਬੱਚਾ ਜੀ।
ਤੇ ਦੁੱਧ ਕਿੰਨਾ ਹੁਣ?
ਦੁੱਧ ਜਿਹੜਾ ਮਿਲਣ ਵਾਲਾ ਜੀ, ਕੋਈ ਆਪਣੇ ਘਰੇ ਚਾਰ ਡੰਗ ਮਿਲ ਲਈ ਤੇ 16 ਲੀਟਰ ਮਿਣ ਕੇ ਦੇ ਦਾਂਗੇ ਦੁੱਧ 18 ਲੀਟਰ ਵਾਂਗੂ।
8 ਲੀਟਰ ਟਾਈਮ ਦਾ ਬਣਾ ਦਾਂਗੇ।
ਹਾਂ, ਆਪਾਂ 8 ਲੀਟਰ ਬਣਾ ਦਾਂਗੇ, ਆਪਾਂ ਘੱਟ ਹੀ ਦੱਸਦੇ ਦੁੱਧ 18 ਲੀਟਰ ਵਾਂਗੂ, 16 ਲੀਟਰ ਕੋਈ ਵੀ ਆਪਣੇ ਘਰੇ ਚਾਹੇ ਡੱਬਾ ਲਿਆਵੇ, ਚਾਰ ਡੰਗ ਮਿਲਣ ਕੋਈ।
ਰੇਟ ਵਾਜਬ ਹੋਊਗਾ?
ਰੇਟ ਬਿਲਕੁਲ ਵਾਜਬ।
ਧਾਰਾਂ ਇਹਦੇ ਵੀ ਓਕੇ ਆ।
ਇਹਦੀਆਂ ਮਾਰ ਦਿੰਦੇ ਆ ਧਾਰਾਂ।
ਸੋ ਵੀਰੋ ਧਾਰਾ ਦੇਖ ਸਕਦੇ ਨੇ ਵੀ, ਕਿਆ ਬਾਤ ਆ, ਮੋਟੀਆਂ ਮੋਟੀਆਂ ਧਾਰਾਂ, ਸਾਫ ਸੁਥਰੀਆਂ। ਚੋਣ ਦੇਖੋ, ਕਿਆ ਬਾਤ ਆ। ਚਵਾਈ ਇਹਦੀ ਵੀ ਕਰਨੀ ਹੈ, ਹਾਲੇ ਸਵੇਰ ਦਾ ਟਾਈਮ ਆ ਬਾਈ, ਵੀਡੀਓ ਕਵਰ ਕਰੀ ਜਾਂਦੇ ਆ, 6:45 ਦਾ ਟਾਈਮ ਆ। ਮਗਰ ਥਣਾ ਮਾਰਦੀ ਧਾਰ। ਸੋ ਦੇਖੋ ਧਾਰ ਵਾਲੇ ਪਾਸੇ ਬੇਫਿਕਰ ਹੋ ਜਾਓ ਜਮਾ, ਮੋਟਾ ਚੋਣਾ ਪੂਰਾ ਜਮਾ। ਤੇ 16 ਲੀਟਰ ਦੁੱਧ ਜਮਾ ਆਪਾਂ ਬਣਾ ਕੇ ਦੇ ਦਾਂਗੇ, ਹਨਾ?
ਹਾਂ ਵੀਰੇ, ਦੁੱਧ ਤਾਂ 17 ਤੋਂ ਵੀ ਪਲੱਸ ਹੈਗਾ, ਮੰਨ ਲਓ ਵੀ 16 ਲੀਟਰ ਆਪਾਂ ਕਹਿੰਦੇ ਆਂਗੇ।
ਤੇ ਰੇਟ ਵੱਧ ਦਾ ਹੋਊ?
ਹਾਂ, ਰੇਟ ਵਾਜਬ ਹੋਣਗੇ ਤਿੰਨੇ ਬੜਾ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਦੂਜਾ ਸੂਆ ਸੂਈ ਸਵਾਈ, ਬੱਚਾ ਮੇਲ ਕਾਫ ਬੱਚਾ ਪਿੱਛੇ, ਸੂਈ ਨੂੰ ਹੋ ਗਿਆ ਲਗਭਗ ਹਫ਼ਤਾ ਤੱਕ। 16 ਲੀਟਰ ਦੁੱਧ ਲੀਟਰ ਆਪਦਾ ਘਰੋਂ ਲੈ ਆਇਓ, 8 ਲੀਟਰ ਟਾਈਮ ਦਾ ਵੀਰ ਕਹਿੰਦਾ ਮਿਣ ਕੇ ਦਊਂ। ਤੇ ਮੂੰਹ ਮੱਥਾ ਦੇਖੋ, ਜਿੰਦ ਜਾਨ, ਕ੍ਰਾਸ ਬੈੜ ਆ, ਦੂਜਾ ਸੂਆ, ਸੂਈ ਸਵਾਈ ਆ ਜਮਾ, ਧਾਰਾ ਮਾਰ ਕੇ ਦਿਖਾਤੀਆਂ ਤੇ ਜਿੰਦ ਜਾਨ ਕੋਈ ਨਵਾਈਆਂ ਧਵਾਈਆਂ ਨੇ, ਲਿਬੜੇ ਤਿਬੜੇ ਉਦਾਂ ਹੀ ਦਿਖਾਈਆਂ ਵੀਰ ਨੇ। ਤੇ ਰੇਟ ਫੋਨ ਤੇ ਹੋਣਗੇ ਇਹਨਾਂ ਦੇ, ਹੋਣਗੇ ਬਿਲਕੁਲ ਵਾਜਬ। ਸੋ ਤੋਰਾ ਵਗੈਰਾ ਦੇਖੋ ਬੈਠ ਦਾ, ਚੰਗੀ ਜਿੰਦ ਜਾਨ ਵਾਲੀ ਵਹਿੜ ਆ ਤੇ ਲੇਵਾ ਲੂਵਾ ਸੋਹਣਾ ਸਾਫ ਸੁਥਰਾ। ਸੋ ਆਪਾਂ ਧਾਰਾ ਮਾਰ ਜਾਂ ਵਹਿੜ ਪਸਮਾ ਚ ਆ ਗਈ ਤੇ ਮੂੰਹ ਮੱਥਾ ਦੇਖੋ, ਜਿੰਦ ਜਾਨ ਜਮਾ ਸਾਫ ਸੁਥਰੀ, ਨਾੜਾ ਨੂੜਾ ਹਵਾਨੇ ਤੇ ਬਹੁਤ ਚੰਗੀ ਆ। ਤੇ ਤੀਜੇ ਨੰਬਰ ਆਪਣੀ ਗੱਭਣ ਵਹਿੜ ਦੇਖੀ ਜਾਂਦੇ ਆ।
ਇਹ ਬੈਠ ਵੀਰੇ ਦੂਜਾ ਤੀਜੇ ਸੂਏ ਨੂੰ ਗੱਭਣਾ,
ਤੀਜੇ ਸੂਏ ਸੂਣਾ,
ਤੀਜੇ ਸੂਏ ਨੂੰ ਗੱਭਣਾ, ਮੰਨ ਲਓ 20-22 ਦਿਨ ਦੀ ਕੱਚੀ ਆ ਇਹ।
20 ਦਿਨ ਦੀ ਕੱਚੀ ਸੂਣ ਚ ਹਨਾ,
ਹਾਂ, ਤੇ ਦੁੱਧ ਮੰਨ ਲਓ ਵੀ ਆਪਾਂ 25 ਕਿਲੋ ਦੀ ਗਾਰੰਟੀ, ਤੇ ਕੋਈ ਜਿਹੜਾ ਵੀ ਮਰਜ਼ੀ ਲੈ ਜਾ, ਆਪਣੀ ਗਾਰੰਟੀ ਹੋਊ 25 ਕਿਲੋ ਦੀ।
ਵੀ ਇੰਨਾ ਕਰਾਉਣਾ ਪਾ ਦੂਗੀ ਬਾਈ।
ਹਾਂ, ਆਪਣੀ ਗਾਰੰਟੀ ਠੰਡੀ ਸੀ ਬਥੇਰੀ ਆਪਣੇ ਕੋਲ ਹਜੇ ਲੇਵਾ ਥੋੜਾ ਘਟਾ ਗਈ, ਗੱਡੀ ਚੋਂ ਆਈ ਆ, ਹਜੇ ਤਾਰ ਗਈ ਆ ਹੁਣੀ।
ਠੀਕ ਹੈ, ਲੇਵਾ ਚੱਕ ਗਈ ਥਕਾਵਟ ਨਾਲ ਹਨਾ।
ਹਾਂ, ਤਾਂ ਹੁਣੀ ਤਾਰੀ ਆਏ ਤਾਂ ਮਿੰਟ 10 ਹੀ ਹੋਏ ਆ ਜੀ।
ਸੋ 24 ਕਿਲੋ ਦੁੱਧ ਵੀਰ ਕਹਿੰਦਾ ਆਸ ਆਪ ਤੋਂ ਨਾਮ ਨਾਲ ਪਾ ਦੂਗੀ। ਤੇ ਜਿੰਦ ਜਾਨ ਬਹੁਤ ਆ ਤੇ ਕ੍ਰਾਸ ਪੈਂਦੀ ਆ, ਥਣ ਥੁਣ ਚੰਗਾ ਸਾਫ ਸੁਥਰਾ। 20 ਦਿਨ ਤੋਂ ਉੱਪਰ ਉੱਪਰ ਪਿਆ ਸੂਣ ਦੇ ਅੱਜ ਹਨਾ।
20 ਦਿਨ ਪਏ ਆ।
ਸੋ 20 ਦਿਨ ਤੋਂ ਉੱਪਰ ਉੱਪਰ ਸੂਣ ਦੇ ਪਏ ਆ, 20 ਦਿਨਾਂ ਨੂੰ ਚੰਗਾ ਬਣੂ ਜਮਾ ਸਾਫ ਸੁਥਰਾ ਤੇ ਕੱਦ ਕਾਠ ਬਹੁਤ ਆ, ਜਿੰਦ ਜਾਨ ਵਾਲੀ ਰਾਜੀ ਪਲੀ ਵੀ।
ਬਾਕੀ ਵੀਰੇ ਹੁਣ ਤਾਂ ਗਰਮੀ ਆ ਗਈ,
ਠੀਕ ਹੈ। ਸੋ ਮਿਲਕ ਵੇਨ ਦੇਖੋ ਜਮਾ ਕਿਆ ਬਾਤ ਆ, ਮੋਟੀ ਸਾਫ ਸੁਥਰੀ ਤੇ ਥਣ ਲੱਗਿਆ ਵਾ ਜਮਾ ਮੱਝਾਂ ਨਾਲ ਦਾ। ਸੋ ਤਿੰਨ ਵੜਾ ਦਿਖਾਈਆਂ ਤੁਹਾਨੂੰ, ਇੱਕ ਦਿਖਾਤੀ ਗੱਭਣ, ਦੋ ਦਿਖਾ ਦੇ ਤਾਈਆਂ ਸੂਈਆਂ ਵੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਠੰਡੀ ਸੀ ਵੀ ਪੂਰੀ ਕੋਈ ਐ ਨਹੀਂ, ਗਰਮ ਵਾਲਾ ਕੰਮ ਨਹੀਂ ਹੈ।
ਠੀਕ ਹੈ, ਕੋਈ ਚੱਕਰ ਹੀ ਨਹੀਂ ਹਨਾ।
ਐ ਨਹੀਂ ਕੋਈ ਗਰਮ ਕ੍ਰਾਸ ਕੋਈ ਚੱਕਰ। ਤਿੰਨੇ ਬੜਾ ਆਪਣਾ ਬਰਫ ਵਰਗੀ ਨਹੀਂ ਠੰਡੀ।
ਠੀਕ ਹੈ, 62838 71527।
74।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।